Educate Punjab Project ਸੰਸਥਾ ਦੇ ਵੱਲੋਂ ਲਗਾਤਾਰ ਜਿੱਥੇ ਹੜ੍ਹ ਪੀੜਤਾਂ ਦੇ ਲਈ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਸਹਿਯੋਗ ਹੈ ਜਿਹੜਾ ਉਹ ਹਰ ਪਾਸਿਓਂ ਮਿਲਦਾ ਹੋਇਆ ਨਜ਼ਰ ਆਇਆ ਹੈ। ਤੇ ਜੇਕਰ ਗੱਲ ਕੀਤੀ ਜਾਵੇ ਪਟਿਆਲਾ ਸ਼ਹਿਰ ਦੀ, ਤਾਂ ਪਟਿਆਲਾ ਸ਼ਹਿਰ ਦੇ ਵਿੱਚੋਂ ਕਾਫੀ ਹੱਦ ਤੱਕ ਸਹਿਯੋਗ ਹੈ ਜਿਹੜਾ ਹੜ੍ਹ ਪੀੜਤਾਂ ਦੇ ਲਈ ਭੇਜਿਆ ਗਿਆ। ਦੱਸ ਦਈਏ ਕਿ ਪਟਿਆਲਾ ਤੋਂ ਦਸ ਟਰੱਕ ਨੇ ਜਿਹੜੇ ਭਰ ਕੇ ਉਹ ਭੇਜੇ ਗਏ ਨੇ ਰਸਦ ਦੇ ਤੇ ਹੋਰ ਘਰ ਦੀਆਂ ਜ਼ਰੂਰਤਾਂ ਦੇ ਸਮਾਨ ਦੇ, ਤੇ ਲਗਾਤਾਰ ਸੇਵਾਵਾਂ ਜਾਰੀ ਹਨ। ਤਾਂ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਕਲੋਨੀ, ਉਧਰ ਵਿਕਾਸ ਕਲੋਨੀ, ਮੋਤੀ ਬਾਗ ਸਾਹਿਬ ਦੀ ਸੰਗਤ, ਸਮਾਣਾ ਦੀਆਂ ਸੰਗਤਾਂ, ਰਾਜਪੁਰਾ ਦੇ ਨੇੜੇ ਇਲਾਕੇ ਅਤੇ ਪਟਿਆਲਾ ਜ਼ਿਲ੍ਹੇ ਦੀ ਜੇਕਰ ਮੇਨ ਦੀ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਨੇੜੇ ਦੀਆਂ ਸੰਗਤਾਂ ਅਤੇ ਹੋਰ ਵੀ ਕਾਫੀ ਸੰਗਤਾਂ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਸਹਿਯੋਗ ਕੀਤਾ ਜਾ ਰਿਹਾ ਹੈ, ਭਾਵੇਂ ਉਹ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਹੋਣ, ਭਾਵੇਂ ਉਹ ਸਿੱਖ ਧਰਮ ਨੂੰ ਜਾਂ ਕਿਸੇ ਵੀ ਧਰਮ ਨੂੰ, ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਸੇਵਾ ਨਿਰੰਤਰ ਕੀਤੀ ਜਾ ਰਹੀ ਹੈ ਅਤੇ ਇਹ ਸੇਵਾ ਹੁਣ ਤੋਂ ਕਾਫੀ ਟਾਈਮ ਤੱਕ ਚੱਲੇਗੀ ਅਤੇ ਅੱਗੇ ਵੀ ਸਹਿਯੋਗ ਹੋਣ ਹੋਣ ਦੀ ਉਮੀਦ ਜਤਾਈ ਗਈ ਹੈ, ਕਿਉਂਕਿ ਹੜ੍ਹ ਪੀੜਤਾਂ ਦੀ ਸੇਵਾ ਹੈ ਜਿਹੜੀ ਉਹ ਲਗਾਤਾਰ Punjab ਦੇ ਵਿੱਚ ਰਹਿੰਦੀਆਂ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਜਿੱਥੇ ਕੀਤੀ ਜਾ ਰਹੀ ਹੈ, ਉੱਥੇ ਹੀ Educate Punjab Project ਸੰਸਥਾ ਦੇ ਮੁਖੀ ਸਰਦਾਰ Jaswinder Singh Khalsa ਨੇ ਜਿੱਥੇ ਪਿੰਡਾਂ ਨੂੰ ਗੋਦ ਲਿਆ ਏ, ਉੱਥੇ ਉਹਨਾਂ ਪਿੰਡਾਂ ਨੂੰ ਮੁੜ ਸੁਰਜੀਤ ਕਰਨ ਦੀ ਤਿਆਰੀ ਲਗਾਤਾਰ ਕੀਤੀ ਜਾ ਰਹੀ ਹੈ। ਜਿੱਥੇ ਘਰਾਂ ਦੀ ਲੋੜ ਹੈ, ਘਰ ਬਣਵਾਉਣ ਦੀ ਲੋੜ ਹੈ, ਉੱਥੇ ਘਰ ਬਣਵਾਏ ਜਾ ਰਹੇ ਨੇ। ਜਿਸੇ ਵੀ ਤਰ੍ਹਾਂ ਦਾ ਸਮਾਨ ਹੈ ਉਹ ਉੱਥੇ ਭੇਜਿਆ ਜਾ ਰਿਹਾ ਹੈ। ਕਈਆਂ ਦੇ ਇਸ ਹੜ੍ਹ ਦੀ ਸਥਿਤੀ ਦੇ ਵਿੱਚ ਪਸ਼ੂ ਡੰਗਰ ਪਾਣੀ ਦੇ ਵਿੱਚ ਵਹਿ ਗਏ, ਉਹਨਾਂ ਨੂੰ ਪਸ਼ੂ ਡੰਗਰ ਦੁਬਾਰਾ ਦਿੱਤੇ ਜਾ ਰਹੇ ਨੇ। ਉੱਥੇ ਹੀ ਜਿਹੜੀ ਘਰਾਂ ਦੀਆਂ ਹੋਰ ਜ਼ਰੂਰਤਾਂ ਨੇ ਜਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਘਰ ਦੀਆਂ ਛੱਤਾਂ ਤੱਕ ਡਿੱਗ ਗਈਆਂ ਨੇ, ਉਹਨਾਂ ਦਾ ਵੀ ਲਗਾਤਾਰ ਇੰਤਜ਼ਾਮ ਕੀਤਾ ਜਾ ਰਿਹਾ ਹੈ। ਲਗਾਤਾਰ ਉਹਨਾਂ ਨੂੰ ਘਰ ਮੁਰੰਮਤ ਕਰਕੇ ਦਿੱਤੇ ਜਾ ਰਹੇ ਨੇ ਅਤੇ ਖੇਤ ਨੇ ਉਹ ਜਿਹੜੇ ਤਬਾਹ ਹੋਏ ਨੇ, ਖੇਤਾਂ ਵਿੱਚ ਇੰਨੀ ਇੰਨੀ ਰੇਤ ਫਸੀ ਹੋਈ ਹੈ, ਉਸ ਨੂੰ ਕੱਢਣ ਦੇ ਲਈ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਬੀਤੀ ਦਿਨੀ ਡੀਜ਼ਲ ਦੀ ਸੇਵਾ Educate Punjab Project ਸੰਸਥਾ ਦੇ ਵੱਲੋਂ ਕੀਤੀ ਗਈ ਹੈ ਤਾਂ ਜੋ ਆਪਣੇ ਖੇਤਾਂ ਨੂੰ ਪੱਧਰਾ ਕਰ ਸਕਣ ਅਤੇ ਮੁੜ ਤੋਂ ਉਹਨਾਂ ਨੂੰ ਵਾਹੀਯੋਗ ਬਣਾਉਣ ਸਕਣ। ਤਾਂ ਲਗਾਤਾਰ ਜਿਵੇਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਸੰਗਤ ਨੂੰ ਹੋਰ ਸਹਿਯੋਗ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਸੰਗਤ ਵੱਧ ਚੜ੍ਹ ਕੇ ਇਹਨਾਂ ਹੜ੍ਹ ਪੀੜਤਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਤਾਂ ਜੋ ਇਹਨਾਂ ਪਿੰਡਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ।
Educate Punjab Project ਆਪਣੀ ਪੂਰੀ ਟੀਮ ਦੇ ਨਾਲ ਪੂਰੇ Punjab ਦੇ ਵਿੱਚ ਸੇਵਾ ਨਿਭਾ ਰਿਹਾ ਹੈ। ਬਾਰਾਂ ਪਿੰਡ ਦੀ ਸੇਵਾ Educate Punjab Project ਨੇ ਅਰਦਾਸ ਕਰਕੇ ਦਿੱਤੀ ਹੈ, ਤਾਂ ਸਾਨੂੰ ਸਾਰਿਆਂ ਦਾ ਫਰਜ਼ ਹੈ ਵੀ ਅਸੀਂ Educate Punjab Project ਨੇ ਜਿਹੜੇ ਬਾਰਾਂ ਪਿੰਡ ਸੇਵਾ ਦਿੱਤੀ ਹੈ, ਜਿੰਨੀ ਕੁ ਅਸੀਂ ਕਰ ਸਕਦੇ ਹਾਂ ਸ਼ੁਰੂ ਕਰੀਏ। ਤੇ ਅੱਜ ਪੰਜਵੀਂ ਗੱਡੀ ਪੰਜਵੀਂ ਗੱਡੀ ਪਟਿਆਲੇ ਤੋਂ ਰਵਾਨਾ ਕਰਨ ਜਾ ਰਹੇ ਹਾਂ। ਗੱਡੀ ਪੂਰੀ ਫੁੱਲ ਭਰੀ ਹੋਈ ਹੈ, ਜਿਹਦੇ ਵਿੱਚ ਰਾਸ਼ਨ, ਦਵਾਈਆਂ, ਬਿਸਤਰੇ, ਇਹ ਸਾਰੇ ਕੱਪੜੇ ਕੱਪੜੇ ਕੰਬਲ, ਗਰਮ ਕੱਪੜੇ ਵੀ ਇੱਥੇ ਹੈਗੇ ਆ। ਮੇਰੀ ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਵੀ ਸਾਡੇ ਘਰਾਂ ਵਿੱਚ ਸਭ ਕੁਝ ਹੈਗਾ, ਅੱਜ ਉਹਨਾਂ ਘਰਾਂ ਵਿੱਚ ਸਭ ਕੁਝ ਰੁੜ ਗਿਆ, ਤੇ ਆਪਾਂ ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦਾ ਸਹਿਯੋਗ ਕਰੀਏ।